ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਪੰਜਾਬੀ ਭਰਾਵੋ? ਆਸ ਕਰਦਾ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਬਾਪੂ ਨਾਨਕ ਦੀ ਮਿਹਰ ਦੇ ਨਾਲ ਤੁਹਾਡਾ ਭਰਾ ਵੀ ਚੜ੍ਹਦੀ ਕਲਾ ਦੇ ਵਿੱਚ ਆ। ਅਗਰ ਵੀਡੀਓ ਨੂੰ ਤੁਸੀਂ ਪਲੇ ਕਰ ਲਿਆ ਹੈ ਤੇ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਘੁੰਮ ਰਹੀ ਹੈ ਤੇਜ਼ੀ ਦੇ ਨਾਲ, ਠੀਕ ਆ, ਡਰਾਈਵਰ ਦੀ ਤੇ ਢਾਬੇ ਵਾਲੇ ਦੀ ਵੀਡੀਓ ਦੇ ਮੁਤੱਲਕ ਵੀ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਗੱਲ ਕਰ ਦੇਣੀ ਆ ਬਿਲਕੁਲ ਕੌੜੀ ਤੇ ਸੱਚੀ, ਤੇ ਸੱਚ ਹਮੇਸ਼ਾ ਚੁੱਭਦਾ ਹੁੰਦਾ ਆ ਭਾਊ ਜੀ, ਪਰ ਸਾਨੂੰ ਕੋਈ ਪਰਵਾਹ ਨਹੀਂ ਆ, ਠੀਕ ਆ। ਬੋਲਣਾ ਤੇ ਬੋਲਣਾ ਸਿਰਫ ਸੱਚ ਹੀ ਆ, ਚਾਹੇ ਕਿਸੇ ਨੂੰ ਲੱਗਦੀਆਂ ਤੇ ਲੱਗੀ ਜਾਣ ਮਿਰਚਾਂ। ਇੱਕ ਡਰਾਈਵਰ ਵੀਰ, ਮੈਂ ਮੋਟਾ ਮੋਟਾ ਜਿਹਾ ਦੱਸ ਦਿੰਦਾ, ਵੈਸੇ ਤੁਸੀਂ ਵੀਡੀਓ ਤੇ ਚਲੋ ਸਾਰਿਆਂ ਨੇ ਦੇਖ ਲਈ ਹੋਣੀ ਆ। ਇੱਕ ਡਰਾਈਵਰ ਭਰਾ ਸਿੱਖ ਢਾਬੇ ਵਾਲੇ ਕੋਲ, ਸਰਦਾਰ ਕਹਿ ਸਕਦੇ, ਸਿੱਖ ਨਹੀਂ ਕਹਿ ਸਕਦੇ, ਸਰਦਾਰ ਢਾਬੇ ਵਾਲੇ ਕੋਲ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਗਿਆ। ਜਦੋਂ ਉਹਨੂੰ ਡਰਾਈਵਰ ਨੂੰ ਲੱਗਿਆ ਕਿ ਇਹਨੇ ਰੇਟ ਜ਼ਿਆਦਾ ਲਾ ਲਿਆ ਆ, ਠੀਕ ਆ, ਤੇ ਜ਼ਾਹਿਰ ਜਿਹੀ ਗੱਲ ਆ ਕਿ ਉਹਨੇ ਪਹਿਲਾਂ ਗੱਲ ਕੀਤੀ ਹੋਊਗੀ ਢਾਬੇ ਵਾਲੇ ਨਾਲ, ਜਦੋਂ ਨਹੀਂ ਮੰਨਿਆ ਹੋਊਗਾ ਫਿਰ ਉਹਨੇ ਵੀਡੀਓ, ਜਿਹੜਾ ਆਪਣੇ ਕੋਲ ਅਧਿਕਾਰ ਆ, ਠੀਕ ਹੈ ਨਾ, ਵੀਡੀਓ ਉਹਨੇ ਕੱਢ ਕੇ ਤੇ ਬਣਾਉਣੀ ਚਾਲੂ ਕਰਤੀ। ਪਰ ਉਹਨੂੰ ਦਗੜ ਦੱਲੇ ਢਾਬੇ ਵਾਲੇ ਨੂੰ, ਜਾਅਲੀ ਸਰਦਾਰ ਨੂੰ ਗੁੱਸਾ ਆ ਗਿਆ ਜੀ। ਉਹਨੇ ਕੱਢ ਕੇ ਉਹਦੇ ਚੰਡਾਂ ਮਾਰਤੀਆਂ ਤੇ ਨਾਲੇ ਉਹਦਾ ਇੱਟ ਮਾਰ ਕੇ ਤੇ ਉਹਦਾ ਸਿਰ ਪਾੜਤਾ। ਕੀ ਕਸੂਰ ਸੀ ਉਹ ਗਰੀਬ ਦਾ? ਉਹਦੇ ਢਾਬੇ ਤੇ ਰੋਟੀ ਖਾਣ ਆ ਗਿਆ, ਇਹ ਕਸੂਰ ਸੀ? ਭੈਣ ਦਿਆ ਯਾਰਾ ਕੁੱਤਿਆ, ਮੇਰੀ ਸੁਣ ਗੱਲ, ਸਰਦਾਰ ਤਾਂ ਰੋਟੀ ਪਾਣੀ, ਸਰਦਾਰ ਤਾਂ ਲੰਗਰ ਲਾ ਦਿੰਦੇ ਆ, ਠੀਕ ਹੈ ਨਾ, ਸਰਦਾਰ ਤਾਂ ਲੰਗਰ ਲਾ ਦਿੰਦੇ। ਕਿੱਡੀ ਕੁ ਗੱਲ ਸੀ ਸਾਲਿਆ, ਤੇਰੇ ਕੋਲ ਨਿੱਕੀ ਜਿਹੀ ਗੱਲ ਬਰਦਾਸ਼ਤ ਨਹੀਂ ਹੋਈ, ਤੂੰ ਛਣਕਣੇ ਦਾ ਸਰਦਾਰ ਆ? ਧੀ ਦੀ ਮੇਰੇ ਕੋਲ ਗਾਲਾਂ ਸੁਣਨ ਲੱਗਾ ਹਾਂ। ਫਿਰ ਕਈ ਕਲੰਨ, ਸੌਰੀ, ਕਈ ਕਹਿ ਰਹੇ ਆ ਕਿ ਇਹੋ ਜਿਹੀ ਉਹਦੀ ਕੁੜੀ ਬੈਠੀ ਸੀ, ਤਾਂ ਕਰਕੇ ਉਹਨੂੰ ਗੁੱਸਾ ਆ ਗਿਆ।
ਅੱਛਾ, ਜਦੋਂ ਪਿਓ ਨੂੰ, ਜਦੋਂ ਵੀਡੀਓ ਬਣਾ ਡਿਆ ਸੀ ਡਰਾਈਵਰ ਤੇ ਜਦੋਂ ਉਹ ਪਿਓ ਵਾਲੇ ਥੰਮ ਜੱਪ ਦੇਣ ਡਿਆ ਸੀ, ਉਦੋਂ ਕੁੜੀ ਦਾ ਚੇਤਾ ਨਹੀਂ ਆਇਆ ਵੀ ਮੇਰੀ ਕੁੜੀ ਬੈਠੀ ਆ? ਭੈਣ ਚੋਦ ਦੱਲੇ ਨੂੰ ਉਦੋਂ ਨਹੀਂ ਆਪਣੀ ਕੁੜੀ ਦਾ ਚੇਤਾ ਆਇਆ ਵੀ ਮੇਰੀ ਕੁੜੀ ਬੈਠੀ, ਨਾਲੇ ਕੁੜੀ ਨੂੰ ਘਰ ਬਿਠਾਵੇ। ਜਦੋਂ ਪਤਾ ਵੀ ਭਾਂਤ ਭਾਂਤ ਦੇ ਲੋਕ, ਠੀਕ ਹੈ ਨਾ, ਵੀ ਮੇਰੇ ਢਾਬੇ ਤੇ ਆਉਂਦੇ ਆ, ਪਤਾ ਨਹੀਂ ਆਉਂਦੇ ਕਿ ਨਹੀਂ ਆਉਂਦੇ, ਗਰੀਬ ਇਹੋ ਕਿੱਦਾਂ ਚੱਲ ਗਿਆ, ਫਿਰ ਆਪਣੀ ਕੁੜੀ ਨੂੰ ਘਰ ਬਿਠਾ ਤੂੰ, ਹੈਂ। ਫਿਰ ਤੇਰੀ ਕੁੜੀ ਨੇ ਤੇ ਇੱਕ ਵਾਰ ਨਹੀਂ ਤੈਨੂੰ ਰੋਕਿਆ ਵੀ ਪਾਪਾ ਜੀ ਵੀ ਇੱਥੇ ਬੱਸ ਕਰੋ ਆਪਣੀ, ਇਹ ਚਲੋ ਇੰਨੀ ਛੇਤੀ ਗਰਮ ਨਾ ਹੋਵੋ। ਉਹ ਤੇ ਚੁੱਪ ਕਰਕੇ ਤਮਾਸ਼ਾ ਦੇਖਦੀ ਰਹੀ। ਕਿੱਡੀ ਕੁ ਸਾਲਿਆ ਗੱਲ ਸੀ, ਹੈਂ। ਚਲੋ ਮੈਂ ਇੱਕ ਗੱਲ ਹੋਰ ਦੱਸ ਦਿੰਨਾ, ਮੈਂ ਸਾਰੇ ਢਾਬੇ ਵਾਲਿਆਂ ਵੀਰਾਂ ਨੂੰ ਮਾੜਾ ਨਹੀਂ ਕਹਿੰਦਾ, ਕਈ ਤਾਂ ਵਿਚਾਰੇ ਫ੍ਰੀ 'ਚ ਹੀ ਖਵਾ ਦਿੰਦੇ ਡਰਾਈਵਰਾਂ ਨੂੰ। ਇੱਥੋਂ ਤੱਕ ਕਿ ਕਈ ਢਾਬੇ ਵਾਲੇ ਫ੍ਰੀ ਨਾਗਣੀ ਸ਼ਾਗਣੀ ਤੇ ਚਲੋ ਵੀ ਆਪਣੇ ਡਰਾਈਵਰ ਭਰਾ ਆ, ਚਾਹ ਤੱਕ ਫ੍ਰੀ ਵੀ ਪੀਓ, ਕੋਈ ਚੱਕਰ ਨਹੀਂ, ਗੱਡੀਆਂ ਲਾਉਂਦੇ ਜੇ ਤੁਸੀਂ, ਕੋਈ ਚੱਕਰ ਨਹੀਂ। ਇਹੋ ਜਿਹੇ ਜਿਹੜੇ ਚੰਦ ਢਾਬੇ ਵਾਲੇ ਆ ਨਾ, ਜਿਹੜੇ ਫੁੱਦੂ ਸਾਲੇ ਆਪਣੇ ਆਪ ਨੂੰ ਸਰਦਾਰ ਕਹਾਉਂਦੇ ਆ, ਇਹੋ ਜਿਹੇ ਧੰਦਾ ਕਰਵਾਉਂਦੇ ਆ। ਮੇਰੇ ਕੋਲ ਹੋਰ ਜੇ ਸੱਚ ਸੁਣਨਾ ਜੇ ਤੇ ਇਹੋ ਜਿਹੇ ਕੁੜੀਆਂ ਸਪਲਾਈ ਕਰਨ ਦਾ ਧੰਦਾ ਕਰਵਾਉਂਦੇ ਬਹਿ ਕੇ। ਆਹ ਜੇ ਇਹਨਾਂ ਦੀ ਅਸਲ ਸੱਚਾਈ। ਯਾਰ ਇੱਕ ਚੱਲ ਮੰਨਦੇ ਹੋ ਉਹਦੇ ਕੋਲ ਗਲਤੀ ਹੋ ਗਈ ਜੇ ਉਹਨੇ ਵੀਡੀਓ ਬਣਾ ਲਈ, ਠੀਕ ਹੈ, ਤੂੰ ਉਹਨੂੰ ਪਿਆਰ ਦੇ ਨਾਲ ਸਮਝਾ, ਕਿਸੇ ਤਰੀਕੇ ਨਾਲ ਸਮਝਾ ਦੇ। ਤੂੰ ਸਾਲਿਆ ਉੱਠ ਕੇ ਆਪਣੇ ਪਿਓ ਨੂੰ ਕੁੱਟਣ ਡਹਿ ਪਿਆ। ਡਰਾਈਵਰਾਂ ਨੂੰ ਏਕਾ ਕਰਨਾ ਚਾਹੀਦਾ ਆ। ਮੰਨ ਲਓ ਹੁਣ ਕੱਲ੍ਹ ਨੂੰ ਉਹ ਇਕੱਠੇ ਹੋ ਕੇ, ਉਹ ਆਪਣੀ ਬਰਾਦਰੀ ਦੇ ਡਰਾਈਵਰ ਜਾਂ ਸਾਰੇ ਡਰਾਈਵਰ ਇਕੱਠੇ ਹੋ ਕੇ ਉਹਦੇ ਜੁੱਤੀਆਂ ਫੇਰ ਦੇਣ ਤੇ ਕੀ ਪੱਲੇ ਉਹਦੇ ਰਵੇ? ਇਹੋ ਜਿਹਿਆਂ ਦੇ ਹਰਾਮੀਆਂ ਦੇ ਜੁੱਤੀ ਫਿਰਨੀ ਚਾਹੀਦੀ ਆ, ਕੀ ਪੱਲੇ ਰਵੇ ਉਹਦੇ ਚੂਤੀਆ ਇਨਸਾਨ ਦੇ, ਹੈਂ। ਸਾਲਿਆ ਜੇ ਤੇਰੇ ਕੋਲ ਗਰੀਬ ਆ ਗਿਆ, ਅਗਲਿਆਂ ਨੂੰ ਤੇ ਉਹ ਅਗਲੇ ਅੱਗੇ ਹੀ ਓਨਾ ਕੁ ਖਰਚਾ ਮਿਲਦਾ, ਪਤਾ ਨਹੀਂ ਕਿੱਦਾਂ ਵਿਚਾਰੇ ਆਪਣੀ। ਮੈਂ ਨਾ ਵੀ ਡਰਾਈਵਰੀ ਕਰਨੀ ਸੌਖੀ ਆ? ਕਿੰਨੀ ਮਿਹਨਤ ਕਰਨੀ ਪੈਂਦੀ ਆ, ਰਾਤ ਦਿਨ ਜਾਗਣਾ ਪੈਂਦਾ 100-100, 50-50 ਰੁਪਏ ਕਮਾਉਣ ਵਾਸਤੇ।
ਇਹੋ ਇਹੋ ਜਿਹੀਆਂ ਰਾਵਾਂ ਤੇ ਡਰਾਈਵਰ ਚੱਲਦੇ ਆ ਨਾ, ਕੋਈ ਹਿਸਾਬ ਨਹੀਂ। ਕਿਸਾਨੀ ਤੇ ਡਰਾਈਵਰੀ ਕਰਨੀ ਸੌਖੀ ਨਹੀਂ ਗੀ, ਰਾਤਾਂ ਜਾਗਣੀਆਂ ਪੈਂਦੀਆਂ, ਠੀਕ ਹੈ ਨਾ? ਤੂੰ ਸਾਲਿਆ ਉਹਨੂੰ ਗਰੀਬ ਨੂੰ ਉਦਾਂ ਹੀ ਰੋਟੀ ਖਵਾ ਦੇ ਯਾਰ, ਫੇਰ ਕਿਹੜੀ ਗੱਲ ਆ? ਕਈ ਟਰੋਲ ਕਰਦੇ ਪਏ ਆ, ਉਸ ਮਾਤੜ ਨੂੰ ਟਰੋਲ ਕਰਦੇ ਪਏ, ਦੱਸੋ ਗਰੀਬ ਨੂੰ। ਜੇ ਉਸੇ ਢਾਬੇ ਵਾਲੇ ਦੀ ਜਗ੍ਹਾ ਕੋਈ ਉਧਰ ਦਾ ਢਾਬੇ ਵਾਲਾ ਹੁੰਦਾ ਤੇ ਸਰਦਾਰ ਨਾਲ ਇਤਨਾ ਕਰਦਾ, ਸਰਦਾਰ ਡਰਾਈਵਰ ਨਾਲ ਇਤਨਾ ਕਰਦਾ, ਤੇ ਫਿਰ ਡਰਾਈਵਰਾਂ ਨੂੰ ਸਪੋਰਟ ਕਰ ਲੈਣੀ ਚਾਹੀਦੀ ਆ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਡਰਾਈਵਰ ਆ, ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਉਸ ਬੰਦੇ ਦੀ। ਫਿਰ ਉਸ ਬੰਦੇ ਨੇ ਫਿਰ ਇੱਕ ਹੋਰ ਵੀਡੀਓ ਪਾਈ, ਕਹਿੰਦਾ ਇਸ ਆਂਦਾ ਮੋਦੀ ਆਂਦਾ ਹੈ ਹੀ ਆਂਦਾ, ਉਹਨੇ ਗਾਲਾਂ ਕੱਢੀਆਂ ਮੋਦੀ ਨੂੰ, ਆਂਦਾ ਮੈਂ ਪੁਲਿਸ ਨੂੰ ਕਿੰਨੇ ਚਿਰ ਦਾ ਫੋਨ ਕਰਨ ਡਿਆ, ਆਂਦਾ ਪੁਲਿਸ ਵਾਲੇ ਵੀ ਇਹਨਾਂ ਢਾਬੇ ਵਾਲਿਆਂ ਤੋਂ ਪੈਸੇ ਲੈਂਦੇ, ਅਜੇ ਤੱਕ ਪੁਲਿਸ ਨਹੀਂ ਆਈ, ਮੇਰਾ ਆਂਦਾ ਸਿਰ ਪਾੜਤਾ। ਦੱਸੋ ਕੀ ਕਰ ਲੂ ਇੱਥੇ? ਪੁਲਿਸ ਦਾ ਤੇ ਉਦਾਂ ਹੀ ਗ੍ਰਾਫ ਡਾਊਨ ਆ, ਪੁਲਿਸ ਵਾਲਾ ਕੰਮ ਵੀ ਖਤਮ ਹੀ ਆ, ਗਰੀਬ ਬੰਦੇ ਦੀ ਨਹੀਂ ਸੁਣਦੀ। ਡਰਾਈਵਰ ਵੀਰੋ, ਤੁਹਾਨੂੰ ਚਾਹੀਦਾ ਉਹਦੀ ਸਪੋਰਟ ਦੇ ਵਿੱਚ ਖੜ ਜਾਣਾ, ਠੀਕ ਹੈ ਨਾ? ਉਹਦੀ ਸਪੋਰਟ ਕਰੋ ਮੇਰਾ ਵੀਰ। ਇਹ ਨਾ ਵੇਖੋ ਵੀ ਉਹ ਸਰਦਾਰ ਆ, ਘੰਟੇ ਦਾ ਸਰਦਾਰ ਹੈ, ਜਿਹਨੂੰ ਬਰਦਾਸ਼ਤ ਸ਼ਕਤੀ ਜਿਹਦੀ ਇੰਨੀ ਥੋੜੀ ਆ। ਹੈਂ, ਕਮਾਲ ਦੀ ਗੱਲ, ਹੁਣ ਮੈਂ ਕੀ ਬੋਲਾਂ ਯਾਰ, ਬਥੇਰਾ ਜਲੂਸ ਨਿਕਲ ਗਿਆ ਇਹਦਾ। ਕਈ ਮੇਰੇ ਭਰਾ ਟਰੋਲ ਕਰਦੇ ਪਏ ਆ ਉਸ ਡਰਾਈਵਰ ਨੂੰ, ਅੱਗੇ ਖਰਚਾ ਉਹਨਾਂ ਕੋਲ ਓਨਾ ਕੀ ਹੁੰਦਾ ਵਾ, ਪਰਿਵਾਰ ਹੀ ਪਾਲਦੇ ਆਪਣਾ। ਇਹੋ ਜਿਹਾ ਕੰਮ ਨਾ ਕਰਿਆ ਕਰੋ ਮੇਰਾ ਵੀਰ, ਠੀਕ ਹੈ ਨਾ? ਹੁਣ ਦੂਜੇ ਢਾਬੇ ਵਾਲਿਆਂ ਤੇ ਕੀ ਅਸਰ ਪਊਗਾ, ਇਹ ਗੱਲ ਸੋਚੀ ਜੇ? ਜਿਹੜੇ ਦੂਜੇ ਵਿਚਾਰੇ ਚੰਗਾ, ਜਿਹੜਾ ਵਿਚਾਰੇ ਆਪਣਾ ਸਾਰਿਆਂ ਦੀ ਆਇਓ ਭਗਤ ਕਰਦੇ ਡਰਾਈਵਰਾਂ ਦੀ, ਚੰਗਾ ਖਾਣਾ ਖਵਾਉਂਦੇ, ਰੇਟ ਵੀ ਵਾਜਬ ਲਾਉਂਦੇ, ਉਹਨਾਂ ਤੇ ਕੀ ਅਸਰ ਪਊਗਾ ਇਸ ਚੀਜ਼ ਦਾ? ਨਾਲੇ ਤੂੰ ਸਾਲਿਆ ਮੇਰੀ ਗੱਲ ਸੁਣ, ਇਹਦੇ ਤੱਕ ਮੇਰੀ ਵੀਡੀਓ ਪਹੁੰਚਾ ਦਿਓ ਦੱਲੇ ਤੱਕ। ਹੁਣ ਢਾਬਾ ਚਲਾ ਲੇਂਗਾ ਤੂੰ? ਮੈਂ ਡਰਾਈਵਰਾਂ ਨੂੰ ਕਹਿਣਾ ਚਾਹੁੰਦਾ, ਇਹ ਭੈਣ ਚੋਦ ਦੇ ਢਾਬੇ ਤੇ ਨਾ ਰੁਕਿਓ।
ਸਾਲਿਆ ਠੀਕ ਆ, ਮੈਂ ਹੁਣ ਕੀ ਬੋਲਾਂ। ਗੱਲਿਆਂ ਤੇ ਇਹੋ ਜਿਹੀਆਂ ਥਾਵਾਂ ਤੇ ਸ਼ਰਾਬੀ ਕਬਾਬੀ ਲੋਕ ਵੀ ਆਉਂਦੇ ਆ। ਮੰਨ ਲਓ ਜੇ ਇਹਦੀ ਕੁੜੀ ਨੂੰ ਕੋਈ ਉਹੋ ਜਿਹਾ ਸਿਰ ਫਿਰਾ ਆ ਜਾਵੇ, ਕੋਈ ਟਿੱਚਰ ਮਖੌਲ ਕਰ ਜਾਵੇ ਜਾਂ ਕੋਈ ਗੱਲਬਾਤ ਕਹਿ ਦੇਵੇ ਤੇ ਫਿਰ ਕੀ ਪੱਲੇ ਰਵੇ? ਵੀ ਤੂੰ ਸਾਲਿਆ ਕੁੜੀ ਨੂੰ ਗੱਲੇ ਤੇ ਬਿਠਾਇਆ ਵੀ ਆਪਣੇ ਘਰੇ ਬਿਠਾ, ਤੂੰ ਆਪ ਬਹਿ, ਤੇਰਾ ਢੂਆ ਪਾਟਾ। ਕੁੜੀ ਨੂੰ ਤੇ ਇਸ ਕਰਕੇ ਬਿਠਾਇਆ ਨਾ ਤੂੰ ਵੀ ਕੁੜੀ ਵੱਲ ਵੇਖ ਕੇ ਚਾਰ ਵੱਧ ਬੰਦੇ ਆਉਣਗੇ। ਕੁੜੀ ਹਵਾ ਦਗੜ ਦੱਲਾ। ਆ ਜੇ ਆਪਣੀ ਸੱਚਾਈ, ਵੀਡੀਓ ਸ਼ੇਅਰ ਕਰਨੀ ਹੋਈ ਤੇ ਕਰ ਦਿਓ। ਆਪਾਂ ਤੇ ਡਰਾਈਵਰ ਭਰਾਵਾਂ ਦੇ ਹੱਕ 'ਚ ਆਪਣਾ ਖੜ੍ਹੇ ਆ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਬੰਦਾ ਆ ਡਰਾਈਵਰ। ਜੇ ਸਰਦਾਰ ਨਾਲ ਘਟਨਾ ਹੋਈ ਹੁੰਦੀ ਤੇ ਉਹਦੇ ਹੱਕ 'ਚ ਵੀ ਮੈਂ ਵੀਡੀਓ ਪਾਉਣੀ ਸੀ, ਚਾਹੇ ਕੋਈ ਵੀ ਆ, ਆਪਾਂ ਡਰਾਈਵਰਾਂ ਦੇ ਹੱਕ ਦੇ ਵਿੱਚ ਆ। ਡਰਾਈਵਰ ਮਹਿਕਮਾ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ। ਠੀਕ ਹੈ ਨਾ? ਧੰਨਵਾਦ ਮੇਰਾ ਵੀਰ। ਬੋਲਿਆ ਕਬੋਲਿਆ ਫਿਰ ਵੀ ਮੈਂ, ਭੈਣਾਂ ਵੀ ਮੇਰੀਆਂ ਵੀਡੀਓ ਵੇਖਦੀਆਂ, ਕਈ ਵਾਰ ਗਾਲ ਨਿਕਲ ਜਾਂਦੀ ਗੁੱਸੇ ਦੇ ਵਿੱਚ, ਕੀ ਕਰੀਏ? ਇਹੋ ਜਿਹੇ ਦਗੜ ਦੱਲੇ ਜਦੋਂ ਵੀਡੀਓ ਸਾਹਮਣੇ ਇਹੋ ਜਿਹੀਆਂ ਆਉਂਦੀਆਂ ਤੇ ਫਿਰ ਗੁੱਸਾ ਚੜ੍ਹ ਜਾਂਦਾ। ਵਾਹਿਗੁਰੂ ਤੁਹਾਡਾ ਭਲਾ ਕਰੇ ਤੇ ਜਲਦ ਵੀਡੀਓ ਪਾਇਆ ਕਰਾਂਗੇ, ਤੇ ਟਾਈਮ ਹੀ ਨਹੀਂ ਮਿਲਦਾ, ਕੀ ਕਰੀਏ, ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਈਦਾ। ਧੰਨਵਾਦ ਮੇਰਾ ਵੀਰ, ਵੀਡੀਓ ਵੇਖਣ ਲਈ ਧੰਨਵਾਦ।